ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਬੜੇ ਕੌੜੇ ਸ਼ਬਦ ਕਹੇ ਹੈ। ਇੱਥੋਂ ਇਹ ਸਾਬਤ ਹੁੰਦਾ ਹੈ ਕਿ ਇਹ ਜਥੇਦਾਰ ਚਾਹੇ ਕਿਸੇ ਵੀ ਬਰਾਦਰੀ ਚੋਂ ਹੈ, ਕਿਸੇ ਵੀ ਪਰਿਵਾਰ ਦੇ ਵਿੱਚੋਂ ਹੈ, ਉੱਚਾ ਹੈ, ਨੀਵਾਂ ਹੈ, ਗਰੀਬ ਹੈ, ਅਮੀਰ ਹੈ, ਪਰ ਉਹਦੀ ਦਹਾੜ ਤੋਂ ਇਹ ਪਤਾ ਲੱਗਦਾ ਹੈ ਕਿ ਉਹ ਬੰਦਾ ਬਾਦਲਾਂ ਦੇ ਥੱਲੇ ਨਹੀਂ ਲੱਗਿਆ ਤੇ ਝੁਕਿਆ ਨਹੀਂ ਤੇ ਵਿਕਿਆ ਨਹੀਂ। ਇਹ ਜਿਹੜੀ ਗੱਲ ਹੈ ਸਪਸ਼ਟ ਹੈ। ਉਹਨੂੰ ਕੱਢਤਾ ਉਂਗਲਾਂ ਲਾ ਕੇ ਵਲਟੋਹੇ ਵਰਗਿਆਂ ਨੇ ਜਾਂ ਹੋਰ ਸੁਖਬੀਰ ਬਾਦਲ ਦੇ ਰੱਖੇ ਹੋਏ ਚਹੇਤੇ ਆ, ਸਲਾਰੂ ਰੱਖੇ ਹੋਏ ਆ ਨਵੇਂ, ਜਿਹੜੇ ਮੁੰਡਿਆਂ ਨੂੰ ਨਵੇਂ ਰੱਖੇ ਆ, ਜਿਹੜੇ 10-15 ਸਾਲਾਂ ਦੇ ਆਏ, ਜਿਨ੍ਹਾਂ ਨੂੰ ਕੋਈ ਮਾਣ ਮੱਤੇ ਇਤਿਹਾਸ ਦਾ ਨਹੀਂ ਪਤਾ, ਸ਼੍ਰੋਮਣੀ ਅਕਾਲੀ ਦਲ ਪਾਰਟੀ ਕੀ ਆ ਉਹਦਾ ਨਹੀਂ ਪਤਾ, ਪਾਰਟੀ ਕਿਵੇਂ ਬਣੀ ਹੈ ਉਹਦਾ ਨਹੀਂ ਪਤਾ, ਪਾਰਟੀ ਨੇ ਕੀ ਕੀ ਤਪੱਸਿਆ ਕਰੀ ਹੈ, ਆਗੂਆਂ ਨੇ ਕਿਵੇਂ ਜੇਲ੍ਹਾਂ ਕੱਟੀਆਂ ਉਹ ਨਹੀਂ ਪਤਾ। ਇਹ ਤਾਂ ਪੱਕੀ ਪਕਾਈ ਖੀਰ ਦੇ ਮਾਲਕ ਬਣ ਕੇ ਬੈਠਣਾ ਜਾਣਦੇ ਆ ਵੀ ਸਾਨੂੰ ਵਜ਼ੀਰੀਆਂ ਸਾਨੂੰ ਚਲਾਉਣੀਆਂ ਆਉਂਦੀਆਂ, ਅਸੀਂ ਪੜ੍ਹੇ ਲਿਖੇ ਆ, ਦੂਜੇ ਤਾਂ ਬੁੱਧੂ ਤੁਰੇ ਫਿਰਦੇ ਆ। ਇਹ ਸੁਖਬੀਰ ਬਾਦਲ ਨੂੰ ਹਾਈਜੈਕ ਕਰੀ ਫਿਰਦੇ ਆ। ਇਹ ਬਿਆਨ ਸਰਦਾਰ ਹਰਪ੍ਰੀਤ ਸਿੰਘ ਜਥੇਦਾਰ, ਜੋ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਰਹੇ ਹੈ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਰਹੇ ਆ, ਜੋ ਉਹਨਾਂ ਨੂੰ ਜਬਰੀ ਅਹੁਦੇ ਤੋਂ ਹਟਾਇਆ ਗਿਆ। ਉਹਨੇ ਬੜੇ ਭਾਵੁਕ ਬੋਲਾਂ ਦੇ ਵਿੱਚ ਕਿਹਾ ਕਿ ਕੋਈ ਗੁਰੂ ਦਾ ਸਿੰਘ ਉੱਠੇਗਾ, ਭਾਈ ਬਚਿੱਤਰ ਸਿੰਘ, ਤੇ ਨਾਗਣੀ ਕਹਿੰਦਾ ਸੁਖਬੀਰ ਬਾਦਲ ਦੀ ਛਾਤੀ 'ਚ ਮਾਰ ਕੇ ਧੌਣ ਦੇ ਥਾਈਂ ਕੱਢੂਗਾ। ਇਹ ਉਹਦੇ ਬਿਆਨ ਹੈ, ਮੈਂ ਨਹੀਂ ਕਹਿੰਦਾ, ਠੋਕ ਕੇ ਕਿਹਾ ਉਹਨੇ। ਤੇ ਦੂਸਰੇ ਜਿਹੜੇ ਕਿਹਾ ਉਹਨੇ, ਕਹਿੰਦਾ ਜਿਹੜੇ ਇਹਦੇ ਨਾਲ ਦੇ ਲੇਲੇ ਛਿਲੇ ਐ, ਇਹ ਸਭ ਤੋਂ ਪਹਿਲਾਂ ਇਹ ਰਗੜੇ ਜਾਣਗੇ, ਇਹ ਭੱਜਣਗੇ। ਸੁਖਬੀਰ ਸਿੰਘ ਕਹਿੰਦਾ ਕੋਈ ਤੇਰੇ ਨਾਲ ਨਹੀਂ ਖੜਨਾ। ਤੇ ਬਾਦਲ ਪਰਿਵਾਰ ਹੈ ਜਿਹੜਾ ਅਕਾਲ ਤਖਤ ਸਾਹਿਬ ਨੂੰ, ਮੀਰੀ ਪੀਰੀ ਦੇ ਸਿਧਾਂਤ ਨੂੰ ਕਹਿੰਦਾ ਠੁੱਡੇ ਮਾਰਦਾ ਵੀ ਤੁਸੀਂ ਕੀ ਚੀਜ਼ ਆ ਅਕਾਲ ਤਖਤ ਸਾਡੇ ਮੂਹਰੇ। ਉਹਨੂੰ ਇੱਟਾਂ ਦੀ ਇੱਕ ਇਮਾਰਤ ਦੱਸਦਾ, ਜੋ ਕਿ ਜਿਹਨੇ ਵੀ ਅਕਾਲ ਤਖਤ ਨਾਲ ਮੱਥਾ ਲਾਇਆ, ਉਹਦਾ ਹਸ਼ਰ ਮਾੜਾ ਹੋਇਆ, ਕਿਉਂਕਿ ਉਹਦਾ ਨਾਮੋ ਨਿਸ਼ਾਨ ਹੈ ਜਿਹੜਾ ਖਤਮ ਹੋਇਆ, ਉਹਦੀ ਬੰਸਾਵਲੀ ਵੀ ਖਤਮ ਹੋਈ ਹੈ, ਉਹਦੀ ਪੀੜ੍ਹੀ ਦਰ ਪੀੜ੍ਹੀ ਖਤਮ ਹੋਈ ਹੈ। ਟਾਈਮ ਲੱਗਦਾ ਉਹ ਕਹਿੰਦਾ, ਕਿਉਂਕਿ ਜਿਹੜੇ ਬੰਦੇ ਉੱਥੇ ਰਹਿੰਦੇ ਆ, ਜੋ ਤਖਤ ਤੇ ਗੱਲ ਕਰਦੇ ਆ, ਜੋ ਤਖਤ ਦੀ ਮਾਣ ਮਰਯਾਦਾ ਨੂੰ ਸਮਝਦੇ ਆ, ਜੋ ਪਾਠ ਪੂਜਾ ਕਰਦੇ ਆ, ਉਹਨਾਂ ਨੂੰ ਉੱਥੇ ਅਨੁਭਵ ਹੋ ਜਾਂਦਾ। ਆਪਾਂ ਜਿਹੋ ਜਿਹੀ ਸੁਸਾਇਟੀ ਵਿੱਚ ਰਹੀਏ, ਉਹੋ ਜਿਹਾ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ। ਤੇ ਉਹ ਕਹਿੰਦਾ ਵੀ ਜਿਹੜੇ ਹੈਗੇ ਨਾ ਆਦੇਸ਼ਾਂ ਤੋਂ ਕਹਿੰਦਾ ਇਹ ਬਾਦਲ ਕੇ ਭੰਗੌੜੇ ਹੋਏ ਵੇ ਆ, ਤੇ ਇਹਦੇ ਕਹਿੰਦਾ ਸੱਤ ਤਖਤੀਆਂ ਬੰਨ੍ਹੀਆਂ ਹੋਈਆਂ, ਜਿਹੜੇ ਇਹਦੇ ਸਲਾਰੂ ਹੈ, ਜਿਹੜੇ ਇਹਦੇ ਸਲਾਹਕਾਰ ਹੈ, ਜਿਹੜਿਆਂ ਨੂੰ ਕੋਈ ਅਕਾਲੀ ਦਲ ਬਾਰੇ ਨਹੀਂ ਪਤਾ, ਅਕਾਲ ਤਖਤ ਬਾਰੇ ਨਹੀਂ ਪਤਾ ਔਰ ਕੋਈ ਸਿੱਖੀ ਬਾਰੇ ਗਿਆਨ ਨਹੀਂ। ਇਹਨੂੰ ਹਾਈਜੈਕ ਕੀਤਾ ਹੋਇਆ ਉਹਨਾਂ ਨੇ ਸਿਰਫ ਇੱਕ ਪੜ੍ਹਾਈ ਵਿੱਦਿਆ, ਦੁਨਿਆਵੀ ਵਿੱਦਿਆ ਦੇ ਆਧਾਰ ਤੇ। ਉਹ ਕਹਿੰਦਾ ਸੱਤ ਤਖਤੀਆਂ ਬੰਨ੍ਹੀਆਂ ਹੋਈਆਂ, ਇਹਨੂੰ ਕੀ ਕਹਿੰਦੇ ਨੇ?
ਸੁਖਬੀਰ ਬਾਦਲ ਨੂੰ ਕਿ ਫਿਕਰ ਨਾ ਕਰੋ ਪ੍ਰਧਾਨ ਜੀ, ਤੁਸੀਂ ਗ੍ਰੇਟ ਹੋ, ਤੁਸੀਂ ਗ੍ਰੇਟ ਹੋ, ਤੁਸੀਂ ਅਕਾਲੀ ਦਲ ਦੇ ਨੂੰ ਚਲਾ ਸਕਦੇ ਹੋ। ਉਹਦੇ ਪਤਾ ਕਰੀਏ ਜਿੰਨੇ ਟਕਸਾਲੀ ਅਕਾਲੀ ਆ ਸਭ ਭੱਜ ਗਏ। ਹੁਣ ਜਿਹੜੇ ਨਵੇਂ ਆ ਇਹ ਆਏ ਆ, ਇਹਨਾਂ ਨੂੰ ਕੋਈ 50 ਵੋਟਾਂ ਨਹੀਂ ਪਾਉਂਦਾ, 50 ਵੋਟਾਂ ਨਹੀਂ ਪਾਉਂਦਾ। ਤੇ ਦੂਜਾ ਉਹ ਕਹਿੰਦੇ ਆ ਫਿਕਰ ਨਾ ਕਰੋ, ਜਥੇਦਾਰਾਂ ਨੂੰ ਆਪਾਂ ਸਾਂਭ ਲਿਆ, ਜਥੇਦਾਰਾਂ ਦੀ ਗੱਲ ਹੀ ਕੋਈ ਨਹੀਂ, ਜਥੇਦਾਰ ਕੀ ਚੀਜ਼ ਹੈ, ਇਹ ਵੀ ਸੱਚਾਈ ਹੈ। ਤੀਜਾ ਉਹਨਾਂ ਨੇ ਕਿਹਾ ਫਿਕਰ ਨਾ ਕਰੋ, ਸ਼੍ਰੋਮਣੀ ਕਮੇਟੀ ਆਪਣੇ ਕਬਜ਼ੇ ਵਿੱਚ ਹੈ ਤੇ ਆਪਾਂ ਜੋ ਮਰਜ਼ੀ ਕਰੀਏ ਤੇ ਆਪਾਂ ਇੱਥੇ ਸੰਗਤ ਆਉਂਦੀ ਹੈ ਤੇ ਆਪਾਂ ਖਰੀਦਾ ਫਰੋਤੀ ਜਾਂ ਸਾਰੇ ਜਿਹੜੇ ਹੈਗੇ ਹੱਥ ਕੰਡੇ ਵਰਤ ਕੇ ਆਪਾਂ ਸਰਕਾਰ ਬਣਾਵਾਂਗੇ। ਚੌਥਾ ਕਿਹਾ ਉਹਨੂੰ ਆਪਣੇ ਕੋਲ ਪੈਸਾ ਬੜਾ ਜੀ, ਕਹਿੰਦਾ ਫਿਕਰ ਨਾ ਕਰੋ, ਪੈਸੇ ਨਾਲ ਕੁਝ ਮਰਜ਼ੀ ਖਰੀਦ ਲਓ ਇੱਥੇ। ਇਹ ਲੋਕਾਂ ਨੂੰ ਭੇਡਾਂ ਕਿਹਾ ਉਹਨਾਂ ਨੇ ਕਿ ਭੇਡਾਂ ਨੂੰ ਜਦੋਂ ਮਰਜ਼ੀ ਖਰੀਦ ਲਓ। ਪੰਜਵਾਂ ਕਿਹਾ, ਕਹਿੰਦਾ IT wing ਆਪਣਾ ਤਕੜਾ ਜੀ ਪੂਰਾ, ਧੀਆਂ ਭੈਣਾਂ ਦੀਆਂ ਗਾਲਾਂ ਕੱਢਣ ਜਾਣਦਾ, ਝੂਠ ਤਪਾਨ ਬੋਲਣ ਜਾਣਦਾ, ਬੰਦੇ ਦੀ ਕਿਰਦਾਰ ਕੁਸ਼ੀ ਕਰਨ ਜਾਣਦਾ। ਸੁਖਬੀਰ ਬਾਦਲ ਸਾਹਿਬ ਫਿਕਰ ਨਾ ਕਰ, ਆਪਣਾ ITL ਬੜਾ ਤਕੜਾ ਹੈ ਤੇ ਆਪਾਂ ਜੋ ਪਾ ਦਈਏ ਆਪਣਾ ਪ੍ਰਵਾਨ ਹੈ। ਛੇਵਾਂ ਕਿਹਾ, ਕਹਿੰਦਾ ਚਾਪਲੂਸੀ ਆਪਣੇ ਕੋਲੇ ਬਹੁਤ ਨੇ, ਚਾਪਲੂਸ ਆ ਜਿਹੜੇ ਆਪਣੇ ਜਿਹੜੇ ਚਾਪਲੂਸ ਆ ਬਥੇਰੇ ਆ, ਕਹਿੰਦਾ ਫਿਕਰ ਨਾ ਕਰੋ, ਬਥੇਰੇ ਤਲੀਆਂ ਚੱਟਣ ਵਾਲੇ ਆਪਣੇ ਕੋਲੇ। ਤੇ ਸੱਤਵਾਂ ਕਿਹਾ ਆਪਣੇ ਕੋਲੇ ਚੋਣ ਨਿਸ਼ਾਨਾ ਜਿਹੜਾ ਬੜਾ ਤਕੜਾ, ਤੱਕੜੀ, ਤੱਕੜੀ ਦੇ ਨਾਂ ਤੇ ਲੋਕਾਂ ਨੂੰ ਜਦੋਂ ਮਰਜ਼ੀ ਠੱਗੀ ਮਾਰ ਲਓ, ਚਾਹੇ ਉਹਦੇ ਵਿੱਚ ਚਿੱਟਾ ਤੋਲੀ ਚੱਲੋ ਤੇ ਚਾਹੇ ਉਹਦੇ ਵਿੱਚ ਕੁਛ ਮਰਜ਼ੀ ਤੋਲੀ ਚੱਲੋ, ਆਪਣੇ ਕੋਲੇ ਚੋਣ ਨਿਸ਼ਾਨ ਘੈਂਟ ਹੈ। ਤੇ ਫਿਰ ਨਸ਼ਾ ਕੇ ਇਹਨੂੰ ਪਿਆਤਾ, ਜਿਹੜੇ ਦੇ ਸਲਾਰੂ ਹੈ ਸੁਖਬੀਰ ਦੇ ਸਲਾਹਕਾਰ ਹੈ, ਉਹਨਾਂ ਨੇ ਨਸ਼ਾ ਕਾਹਦਾ ਪਿਆਤਾ? ਨਸ਼ਾ ਹੰਕਾਰ ਦਾ ਪਿਆਤਾ। ਉਸ ਹੰਕਾਰ ਦੇ ਵਿੱਚ ਜਿਹੜੇ ਸੁਖਬੀਰ ਬਾਦਲ ਹੈ ਉਹ ਅਕਾਲ ਤਖਤ ਨੂੰ ਠੁੱਡੇ ਮਾਰਦਾ ਸੀ, ਜਥੇਦਾਰਾਂ ਨੂੰ ਘਰੇ ਬੁਲਾ ਕੇ ਗਾਲੀ ਗਲੋਚ ਕਰਦਾ ਸੀ, ਆਪਣੇ ਮੁਤਾਬਕ ਫੈਸਲੇ ਕਰਾਉਂਦਾ ਸੀ। ਇਹ ਗਿਆਨੀ ਹਰਪ੍ਰੀਤ ਸਿੰਘ ਦੇ ਕਰੜੇ ਬੋਲ ਨਾਲ ਇੱਥੋਂ ਇਹ ਸਾਬਤ ਹੁੰਦਾ, ਠੀਕ ਹੈ ਗਿਆਨੀ ਹਰਪ੍ਰੀਤ ਸਿੰਘ ਕਿਹੜੀ ਪਾਰਟੀ 'ਚ ਜਾਂਦਾ ਹੈ, ਕੀ ਉਹ ਵਿੰਗ ਬਣਾਉਂਦਾ ਹੈ, ਕੀ ਉਹ ਕਿਸੇ ਰੂਲਿੰਗ ਪਾਰਟੀ 'ਚ ਜਾਂਦਾ ਹੈ, BJP 'ਚ ਜਾਂਦਾ ਹੈ, ਨਵੀਂ ਪਾਰਟੀ ਬਣਾਉਂਦਾ ਹੈ, ਕਾਂਗਰਸ 'ਚ ਜਾਂਦਾ, ਉਹ ਉਹਦੀ ਆਪ ਦੀ ਵੱਖਰੀ ਇੱਕ ਉਹਦੀ ਜਿਹੜੀ ਗੱਲਬਾਤ ਹੈ, ਉਹ ਉਹਦੀ ਸੋਚ ਹੈ, ਉਹਨੂੰ ਆਪਾਂ ਜਿਹੜਾ ਹੈਗਾ ਕਹਿ ਨਹੀਂ ਸਕਦੇ। ਪਰ ਹਾਂ, ਇਹਦੇ ਵਿੱਚ ਇਹ ਹੈ ਵੀ ਜਿਹੜਾ ਜਥੇਦਾਰ ਹੈ ਉਹਨੇ ਠੋਕ ਕੇ ਕਿਹਾ ਵੀ ਕੋਈ ਗੁਰੂ ਦਾ ਸਿੰਘ, ਗੁਰੂ ਗੋਬਿੰਦ ਸਿੰਘ ਦਾ ਸਿੰਘ ਪੈਦਾ ਹੋਊਗਾ ਤੇ ਬਚਿੱਤਰ ਸਿੰਘ ਜੇ ਤੇਰੀ ਛਾਤੀ 'ਚ ਨਾਗਣੀ ਮਾਰ ਕੇ ਕਹਿੰਦਾ ਤੇ ਗਿੱਚੀ ਥਾਣੀ ਕੱਢ ਦੂਗਾ। ਇਹੋ ਜਿਹੇ ਬੋਲ ਬੰਦਾ ਹਿੰਮਤ ਵਾਲਾ ਬੋਲ ਸਕਦਾ ਹੁੰਦਾ ਜਿਹੜਾ ਗੁਰਬਾਣੀ ਦਾ ਅਭਿਆਸ ਕਰਦਾ। ਤੇ ਜੇ ਗੁਰਬਚਨੇ ਵਾਂਗੂ ਵਿਕਿਆ ਹੁੰਦਾ, ਜਥੇਦਾਰ ਗੁਰਬਚਨ ਸਿੰਘ ਸੀਗਾ, ਉਹ ਮੰਜੇ ਤੇ ਰੱਖ ਕੇ ਕਸਹਿਰੇ ਵੇਚਦਾ ਹੁੰਦਾ ਸੀ, ਸੁਖਬੀਰ ਬਾਦਲ ਨੇ ਤੇ ਉਹਨੇ ਪ੍ਰਕਾਸ਼ ਬਾਦਲ ਨੇ ਲਿਆ ਕੇ ਅਕਾਲ ਤਖਤ ਦਾ ਜਥੇਦਾਰ ਬਣਾਤਾ। ਤੇ ਫਿਰ ਉਹਨੇ ਹੋਟਲ ਵੀ ਬਣਾਇਆ, ਠੇਕਿਆਂ 'ਚ ਵੀ ਹਿੱਸਾ, ਹੋਰ ਕੁਛ ਹੈ। ਪਰ ਉਹਨਾਂ ਦੀ ਜਿਹੜੀ ਇੱਜ਼ਤ ਹੈ ਉਹ ਜ਼ੀਰੋ ਹੋ ਗਈ। ਖਾਣੀ ਤਾਂ ਦੋ ਡੰਗ ਦੀ ਰੋਟੀ ਹੈ। ਜੇ ਆਪਾਂ ਜਿਸ ਨਗਰੀ ਦੇ ਵਿੱਚ ਰਾਜ ਕਰਦੇ ਹਾਂ, ਜਿਸ ਨਗਰੀ ਦੇ ਵਿੱਚ ਤੁਸੀਂ ਰਹਿੰਦੇ ਹੋ ਤੇ ਜਿਸ ਨਗਰੀ ਦੇ ਵਿੱਚ ਗੁਰੂ ਰਾਮਦਾਸ ਦੀ ਧਰਤੀ ਤੇ ਉੱਥੋਂ ਪ੍ਰਸ਼ਾਦਾ ਪਾਣੀ ਛਕਿਆ, ਉੱਥੋਂ ਤਨਖਾਹਾਂ ਲਈਆਂ, ਉੱਥੋਂ ਤੁਸੀਂ ਆਪਦੀ ਪਹਿਚਾਣ ਬਣਾਈ ਹੈ। ਤੇ ਗੁਰੂ ਰਾਮਦਾਸ ਦੇ ਜਦੋਂ ਛੋਟਾ ਹੁੰਦਾ ਸੀ, ਉਹਦੇ ਕੋਈ ਅੱਗੇ ਪਿੱਛੇ ਨਹੀਂ ਸੀ ਤੇ ਉਹ ਵਿਚਾਰਾ ਇੱਕ ਆਪਾਂ ਇੱਕ ਕਹਿ ਦਈਏ ਵੀ ਉਹ ਰੱਬ ਦੇ ਲੜ ਲੱਗਿਆ ਹੋਇਆ ਸੀ। ਤੇ ਅੱਜ ਗੁਰੂ ਰਾਮਦਾਸ ਦੇ ਨਾਂ ਤੇ ਕਰੋੜਾਂ ਲੋਕ ਰੋਜ਼ ਰੋਟੀ, ਲੰਗਰ, ਪ੍ਰਸ਼ਾਦਾ ਪਾਣੀ ਛਕ ਕੇ ਜਾਂਦੇ ਆ ਤੇ ਅੱਜ ਉਹਦਾ ਦੁਨੀਆ 'ਚ ਨਾਮ ਚੱਲਦਾ ਤੇ ਚੱਲਦਾ ਹੈ, ਚੱਲਦਾ ਸੀ, ਚੱਲਦਾ ਰਹੂਗਾ। ਇਹ ਗੁਰਬਚਨੇ ਵਰਗੇ ਜਾਂ ਜਿਹੜੇ ਇਹ ਜਿੰਨੇ ਜਥੇਦਾਰ ਵਿਕੇ ਨਾ, ਤੇ ਇਹਨਾਂ ਦੇ ਭਾਈ ਕਿਸੇ ਨੇ ਸਮਾਧ ਤੇ ਕਲੀ ਨਹੀਂ ਕਰਨ ਜਾਣਾ ਤੇ ਦੂਜਾ ਇਹਨਾਂ ਦੀ ਕਿਸੇ ਨੇ ਬਰਸੀ ਨਹੀਂ ਮਨਾਉਣੀ। ਇਹ ਹਾਲ ਹੁੰਦਾ ਹੁੰਦਾ। ਠੀਕ ਹੈ, ਔਰੰਗਜ਼ੇਬ ਨੇ ਰਾਜ ਕੀਤਾ, 95 ਸਾਲ ਦੀ ਉਮਰ ਦੇ ਵਿੱਚ ਮਰਿਆ, ਮੰਨਣਾ ਪਊਗਾ, ਲੰਬੀ ਉਮਰ ਭੋਗੀ ਹੈ। ਤੇ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ 42 ਸਾਲਾਂ ਦੀ ਉਮਰ ਦੇ ਵਿੱਚ ਸ਼ਹੀਦ ਹੋਏ ਹੈ, ਇਹ ਮੰਨਣਾ ਪੈਣਾ ਹੈ। ਲੇਕਿਨ ਅੱਜ ਔਰੰਗਜ਼ੇਬ ਦੀ ਸਮਾਧ ਤੇ ਜਿਹੜਾ ਬੰਦਾ ਉਹ ਦੀਵਾ ਜਲਾਉਂਦਾ, ਲੋਕਾਂ ਤੋਂ 10-10 ਰੁਪਈਏ ਮੰਗਦਾ ਫਿਰਦਾ ਤੇ ਅੱਜ ਔਰੰਗਜ਼ੇਬ ਦੀ ਸਮਾਧ ਤੇ ਕੁੱਤੇ ਪਿਸ਼ਾਬ ਕਰਦੇ ਆ ਤੇ ਗੁਰੂ ਗੋਬਿੰਦ ਸਿੰਘ ਨੂੰ ਰਹਿੰਦੀ ਦੁਨੀਆ ਤੱਕ ਲੋਕ ਯਾਦ ਰੱਖਣਗੇ, ਰੱਖਦੇ ਆ। ਤੜਕੇ ਉੱਠ ਕੇ ਉਹਦਾ ਨਾਂ ਲੈ ਕੇ ਫੇਰ ਲੋਕ ਕੰਮ ਧੰਦਿਆਂ ਦੇ ਵਿੱਚ ਜਾਂਦੇ ਆ, ਚਾਹੇ ਉਹ ਕਿਸੇ ਮਜ਼ਹਬ ਦੇ ਲੋਕ ਨੇ, ਕਿਸੇ ਜਾਤੀ ਦੇ ਲੋਕ ਨੇ। ਤੇ ਇਹ ਹੁੰਦੀ ਹੈ ਸੱਚਾਈ। ਇਹ ਨਾ ਹੋਵੇ ਵੀ ਹਾਂ ਰਾਜ ਉਹਨੇ ਕੀਤਾ 95 ਸਾਲ ਤੱਕ, ਪਰ ਠੀਕ ਹੈ, ਖੱਟ ਕੇ ਕੀ ਗਿਆ, ਬਦਨਾਮੀ ਖੱਟ ਕੇ ਗਿਆ। ਤੇ ਇਹੀ ਹਾਲ ਇਹਨਾਂ ਲੋਕਾਂ ਨਾਲ ਹੋਣਾ। ਤੇ ਬੜੇ ਭਾਵੁਕ ਬੋਲ ਹੈ, ਉਹਦੀ ਜਿਹੜੀ ਗੱਲ ਹੈ ਗਿਆਨੀ ਹਰਪ੍ਰੀਤ ਸਿੰਘ ਦੀ, ਇਹ ਇੰਨੀ ਮੰਨਣੀ ਪੈਣੀ ਹੈ। ਜੇ ਉਹ ਵਿਕਿਆ ਹੁੰਦਾ ਤੇ ਆਹ ਗੱਲਾਂ ਜਿਹੜੀਆਂ ਕੌੜੀਆਂ ਉਹ ਕਹਿੰਦਾ ਨਹੀਂ ਸੀ। ਸੋ ਇਸ ਕਰਕੇ ਜਿਹੜਾ ਹੈਗਾ ਅਕਾਲੀ ਦਲ ਨਹੀਂ ਮਾੜਾ, ਅਕਾਲੀ ਦਲ ਦੇ ਵਿੱਚ ਜਿਹੜੇ ਲੋਕ ਜਿਨ੍ਹਾਂ ਦਾ ਕਬਜ਼ਾ, ਇੱਕ ਪਰਿਵਾਰਵਾਦ ਦਾ ਕਬਜ਼ਾ, ਉਹ ਲੋਕ ਮਾੜੇ ਆ। ਅੱਜ ਅਕਾਲੀ ਦਲ ਦੇ ਵਿੱਚ ਚੰਗੇ ਲੋਕ ਆ ਜਿਹੜੇ ਆ ਜਾਣ ਤੇ ਇਹੀ ਚੋਣ ਨਿਸ਼ਾਨ ਤੱਕੜੀ ਹੈ ਤੇ ਇਹੀ ਸਦਾ ਨਿਸ਼ਾਨ ਝੂਲਦੇ ਰਹਿਣੇ ਪੰਥ ਪਿਆਰੇ ਦੇ। ਇਹ ਇੱਕ ਦਿਨ ਅਕਾਲੀ ਦਲ ਨੇ ਪ੍ਰਫੁੱਲਤ ਹੋ ਜਾਣਾ। ਪਰ ਇਹਦੇ ਵਿੱਚ ਜਿਹੜੇ ਆਹ ਜਿੰਨੇ ਲੇਲੇ ਛੇਲੇ ਨੇ, ਜਿੰਨੇ ਸਲਾਰੂ ਨੇ, ਜਿੰਨੇ ਤਸਕਰ ਨੇ, ਇਹਨਾਂ ਦਾ ਕਬਜ਼ਾ ਕੀਤਾ ਹੋਇਆ। ਇਹਨਾਂ ਤੋਂ ਲਾਂਭੇ ਕਰਨਾ ਜ਼ਰੂਰੀ ਬਣਦਾ ਹੈ। ਇਹ ਸਿੱਖ ਸੰਗਤ ਹੈ ਜਿਹੜੀ, ਉਹ ਵੋਟਾਂ ਦੇ ਨਾਲ ਕਰ ਸਕਦੀ ਹੈ, ਕਿਸੇ ਨਾਲ ਲੜਿਆ ਨਹੀਂ ਜਾ ਸਕਦਾ। ਦੇਖੋ ਦੋ ਗੱਲਾਂ ਹੈ, ਗੁਰੂ ਗੋਬਿੰਦ ਸਿੰਘ ਨੇ, ਗੁਰੂ ਹਰਗੋਬਿੰਦ ਸਾਹਿਬ ਨੇ ਜੰਗਾਂ ਲੜੀਆਂ, ਸਮੇਂ ਦੀ ਲੋੜ ਸੀ ਤੇ ਮਗਰੋਂ ਜਦੋਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ ਸੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਾਂਗੜ ਪਿੰਡ ਰਾਜਾ ਕਾਂਗੜੂ ਦੀ ਧਰਤੀ ਤੇ ਜੰਗਲ ਦੇ ਵਿੱਚ ਬਹਿ ਕੇ ਹੁਕਮਨਾਮਾ ਲਿਖਿਆ ਸੀ, ਜ਼ਫਰਨਾਮਾ ਲਿਖਿਆ ਸੀ, ਸੌਰੀ, ਗੁਰੂ ਗੋਬਿੰਦ ਸਿੰਘ ਨੇ, ਤੇ ਔਰੰਗਜ਼ੇਬ ਪੜ੍ਹ ਕੇ ਤੜਫ ਕੇ ਮਰ ਗਿਆ ਸੀ। ਕਲਮ ਦੇ ਵਿੱਚ ਇੰਨੀ ਵੱਡੀ ਤਾਕਤ ਹੈ, ਤਲਵਾਰ ਨਾਲੋਂ ਕਲਮ ਦਾ ਮਾਂਜਾ ਲੋਟ ਨਹੀਂ ਆਉਂਦਾ। ਤੁਸੀਂ ਇੱਕ ਬਟਨ ਦੇ ਨਾਲ ਇਹਨਾਂ ਲੋਕਾਂ ਨੂੰ ਖਤਮ ਕਰ ਸਕਦੇ ਹੋ। ਸ਼੍ਰੋਮਣੀ ਕਮੇਟੀ ਤੋਂ ਇਹਨਾਂ ਦਾ ਜਿਹੜਾ ਹੈਗਾ ਕਬਜ਼ਾ ਛੁਡਵਾਓ ਭਾਈ। ਮਸੰਦ ਬੈਠੇ ਐ, ਜਿਹੜੇ ਬੰਦੇ ਹੁਣ ਖੜੇ ਹੁੰਦੇ ਆ, ਚਾਹੇ ਹੋਰ ਕਿਸੇ ਪਾਰਟੀ ਦੇ ਐ, ਬੰਦੇ ਦਾ ਕਿਰਦਾਰ ਦੇਖੋ ਵੀ ਇਹ ਭਾਈ ਆਟਾ ਦਾਲ ਵੇਚਦਾ ਤਾਂ ਨਹੀਂ, ਇਹ 'ਤੇ ਕੋਈ ਮੁਕੱਦਮਾ ਤਾਂ ਨਹੀਂ ਦਰਜ, ਧੀ ਭੈਣ ਦਾ ਸਾਂਝਾ ਹੈ, ਉਸ ਬੰਦੇ ਨੂੰ ਵੋਟ ਪਾਓ। ਬੰਦੇ ਨੂੰ ਚੁਣਿਆ ਕਰੋ, ਨਾ ਕਿ ਕਿਸੇ ਪਾਰਟੀ ਨੂੰ ਚੁਣਿਆ ਕਰੋ। ਆਪਾਂ ਫਿਰ ਬਣਾ ਕੇ ਜਾਂ ਇਹਨਾਂ ਚੀਜ਼ਾਂ ਨੂੰ ਕਰਕੇ ਫਿਰ 6 ਮਹੀਨਿਆਂ ਬਾਅਦ ਆਪਾਂ ਪਿੱਟ ਸਿਆਪਾ ਕਰਦੇ ਹਾਂ। ਉਹ 5 ਸਾਲ 7 ਸਾਲ ਬੰਦਾ ਰਾਜ ਕਰਦਾ ਤੇ ਪੁੱਤ ਪੋਤਿਆਂ ਦੀਆਂ ਖੱਟ ਜਾਂਦਾ। ਇਸ ਕਰਕੇ ਸਾਨੂੰ ਸੋਚਣ ਦੀ, ਸਮਝਣ ਦੀ ਉਦੋਂ 10 ਦਿਨਾਂ ਦੇ ਵਿੱਚ ਬਹੁਤ ਲੋੜ ਹੁੰਦੀ ਹੈ। ਇਹ ਨਹੀਂ ਹੁੰਦਾ ਵੀ ਸਾਡੇ ਨਾਲ ਸੁਖਬੀਰ ਬਾਦਲ ਨੇ ਹੱਥ ਮਿਲਾਇਆ, ਸਾਡੇ ਨਾਲ ਫਲਾਨਾ ਸਾਬਕਾ ਗ੍ਰਹਿ ਮੰਤਰੀ ਆਇਆ, ਸਾਡੇ ਘਰੇ ਫਲਾਨਾ ਆਇਆ। ਇਹਨਾਂ ਗੱਲਾਂ ਦੀ ਕੋਈ ਤੁਕ ਨਹੀਂ ਬਣਦੀ। ਤੇ ਇਹਨਾਂ ਕੋਲੇ ਫੋਨ ਹੁੰਦੇ ਜਿਹੜੇ ਉਹ ਫਰਜ਼ੀ ਨੰਬਰ ਹੁੰਦੇ ਆ, ਜਦੋਂ ਇਹ ਜਿੱਤ ਜਾਂਦੇ ਉਹ ਨੰਬਰਾਂ ਨੂੰ ਬੰਦ ਕਰ ਲੈਂਦੇ ਆ। ਸੋ ਇਹ ਭਾਈ ਵੋਟਾਂ ਪਾਉਣ ਵੇਲੇ ਖਿਆਲ ਜ਼ਰੂਰ ਰੱਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।